ਕਿਆ ਤੈਂ ਖਟਿਆ, ਕਿਆ ਗਵਾਇਆ।
ਕਹਾ ਗਵਾਇਆ।
ਦੱਸ ਕੀ ਖਟਿਆ ਤੈਂ?
ਚਲੋ ਸਤਾਬ ਦੀਵਾਨ ਬੁਲਾਇਆ।
ਜਲਦੀ ਚੱਲ, ਦੀਵਾਨ ਨੇ ਬੁਲਾਇਆ, ਸਾਹਿਬ ਬੁਲਾ ਰਿਹਾ।
ਚੱਲ ਦਰਹਾਲ ਦੀਵਾਨ ਬੁਲਾਇਆ।
ਦਰ ਹਾਲ ਜਲਦੀ ਚੱਲ, ਕਚਹਿਰੀ ਚੱਲ ਜਲਦੀ। ਹਾਲ ਹੁੰਦਾ ਹੁਣੇ, ਹਾਲ ਦਾ ਮਤਲਬ ਹੁਣੇ ਚੱਲ। ਇਹ ਨਹੀਂ ਹੈ ਵੀ ਅੱਜ ਤੈਨੂੰ ਸੰਮਣ ਦੇਗਾ, ਪਰਸੋਂ ਨੂੰ ਜਾਈ, ਚੌਥੇ ਨੂੰ ਜਾਈ।
ਦਰਹਾਲ
ਚੱਲ ਹੁਣੇ ਹੀ, ਬਸ ਜਿਵੇਂ ਉਵੇਂ ਹੀ।
ਹਰ ਫਰਮਾਨ ਦਰਗਾਹ ਕਾ ਆਇਆ।
ਇਹਦਾ ਦਰਗਾਹ ਦਾ ਫਰਮਾਨ ਹੈ। ਸਾਨੂੰ ਤਾਂ ਆਇਆ ਵੀ ਫੜ ਲਿਆਓ। ਇਹ ਨਹੀਂ ਹੈਗਾ ਵੀ ਰੋਟੀ ਦੀ ਬੁਰਕੀ ਜਿਹੜੀ ਖਾ ਲਈ ਖਾ ਲਈ, ਜਿਹੜੀ ਰਹਿ ਗਈ ਰਹਿ ਗਈ, ਜਿਹੜੀ ਹੱਥ 'ਚ ਉਹਨੂੰ ਕਹਾਂ ਵੀ ਸੁੱਟ ਦੇ ਇੱਥੇ, ਜਿਹੜੀ ਮੂੰਹ 'ਚ ਨੂੰ ਮੂੰਹ 'ਚ ਰਹਿਣ ਦੇ, ਮੂੰਹ ਵਾਲੀ ਮੂੰਹ 'ਚ ਰਹਿਣ ਦੇ। ਕਿਉਂ ਮਿਹਦੇ ਵਾਲੀ ਨੇ ਕਿਹੜਾ ਹਜਮ ਹੋਣਾ, ਉਹਨੂੰ ਉੱਥੇ ਰਹਿ ਜਾਣਾ। ਜਿਹੜੀ ਮਿਹਦੇ ਚਲੀ ਗਈ ਉਹਨੇ ਕਿਹੜਾ ਹਜਮ ਹੋਣਾ, ਉਹਨੂੰ ਉੱਥੇ ਹੀ ਰੁਕ ਜਾਣਾ, ਉਹ ਵੀ ਉੱਥੇ ਪਈ ਰਹਿਣੀ ਹੈ। ਹੱਥ ਵਾਲੀ ਹੱਥ 'ਚ ਪਈ ਰਹਿਣੀ, ਮੂੰਹ ਵਾਲੀ ਮੂੰਹ 'ਚ ਪਈ ਰਹਿਣੀ, ਬਾਹਰ ਥਾਲੀ ਵਾਲੀ ਥਾਲੀ 'ਚ ਪਈ ਰਹਿਣੀ ਹੈ। ਤੇ ਜਿਹੜੀ ਹਜਮ ਹੋਣੀ ਤੇ ਤਾਂ ਹੋ ਚੁੱਕੀ। ਹਾਂਜੀ,
ਕਰੂੰ ਅਰਦਾਸ ਗਾਮ ਕਿਛ ਬਾਕੀ,
ਫੇਰ ਕਹਿੰਦਾ ਕਹੇਗਾ ਤੂੰ ਵੀ ਮੈਨੂੰ ਭਾਈ ਮੇਰੀ ਬੇਨਤੀ ਸੁਣ ਲਓ, ਮੇਰਾ ਕੁਝ ਕੰਮ ਬਾਕੀ ਰਹਿੰਦਾ, ਕੰਮੇ ਰਹਿੰਦਾ ਬਾਕੀ, ਮੈਂ ਨਿਬੇੜਨਾ ਅੱਜ ਦੀ, ਮੈਨੂੰ ਰਾਤ ਹੋਰ ਦੇ ਦਿਓ। ਹਾਂ, ਮੈਂ ਤੁਹਾਨੂੰ ਵੀ ਕੋਈ ਰਿਸ਼ਵਤ ਦੇ ਦਿੰਦਾ, ਤੁਹਾਡਾ ਵੀ ਚਾਹ ਪਾਣੀ ਲੈ ਲਓ ਤੁਸੀਂ ਆਪਣਾ, ਜਿਵੇਂ ਇੱਥੇ ਆਪਾਂ ਕਰਦੇ ਹਾਂ।
ਕੁਛ ਵੀ ਖਰਚ ਤੁਮਾਰਾ ਸਾਰੂ। ਸੁਬਹ ਨਵਾਜ਼ ਸਰਾਏ ਗੁਜ਼ਾਰੂ, ਸੁਬਹ ਨਵਾਜ਼ ਸਰਾਏ ਗੁਜ਼ਾਰੂ।
ਵਾਪਸ ਹਾਜਰੇ ਦੀ ਨਮਾਜ਼ ਉੱਥੇ ਹੀ ਪੜਾਂਗੇ ਚੱਲ ਕੇ, ਜਿਹੜੀ ਤੜਕੇ ਵਾਲੀ ਨਮਾਜ਼ ਹੈ ਨਾ, ਉੱਥੇ ਹੀ ਚੱਲ ਕੇ ਪੜਾਂਗੇ। ਕਿਉਂ ਉਹਨਾਂ ਨੇ ਵੀ ਸੌਂ ਜਾਣਾ, ਆਪਾਂ ਨੇ ਵੀ ਸੌਂ ਜਾਣਾ। ਸੁੱਤੇ ਪਿਆਂ ਨੂੰ ਕੀ ਪਤਾ ਲੱਗਦਾ, ਨਮਾਜ਼ 'ਚ ਹਾਜ਼ਰ ਹੋ ਜਾਂਗੇ, ਸਾਰਿਆਂ ਨੂੰ ਪਤਾ ਉਹ ਵੀ ਰਾਤ ਦੇ ਆਏ ਹੋਏ ਨੇ। ਦੇਖੋ ਅਜੋ ਵੀ ਨਹੀਂ ਹਟਦਾ, ਚਲਾਕੀ ਤੇ ਅਜੋ ਵੀ ਨਹੀਂ ਹਟਦਾ, ਅਜੋ ਵੀ ਚਲਾਕੀ ਕਰਦਾ।